ਬੀਤੇ ਕੁਝ ਦਿਨਾਂ ਤੋਂ ਇਹ ਮਾਮਲਾ ਕਾਫੀ ਛਾਇਆ ਹੋਇਆ ਹੈ, ਜਿੱਥੇ ਕੁੜੀ ਦੇ ਨਾਲ ਛੇੜਛਾੜ ਮਾਮਲੇ 'ਚ ਲੜਕੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਪੁਲਿਸ ਲੜਕੀ ਦੇ ਹੀ ਪਿਓ ਨੂੰ ਹੱਥਕੜੀਆਂ ਲਗਾ ਕੇ ਲੈ ਗਈ। ਜੀ ਹਾਂ, ਤੁਹਾਡੇ ਸਾਹਮਣੇ ਤਸਵੀਰਾਂ 'ਚ ਖੜੀ ਪੀੜਤ ਕੁੜੀ ਦਾ ਕਹਿਣਾ ਹੈ ਕਿ ਅਜਿਹਾ ਤਾਂ ਹੋਇਆ ਕਿਉਂਕਿ ਜਿਸ ਮੁੰਡੇ ਨੇ ਉਸ ਨੂੰ ਛੇੜਿਆ ਸੀ, ਹਰਾਸ ਕਰਦਾ ਸੀ, ਥਾਂ-ਥਾਂ ਤੇ ਉਸ ਨੂੰ ਰੋਕ ਬਲੈਕਮੇਲ ਕਰਦਾ ਸੀ, ਉਹ ਮੁੰਡਾ ਕਾਂਗਰਸੀ ਯੂਥ ਦਾ ਆਗੂ ਪਵਨ ਭੋਲਾ ਹੈ। ਤੇ ਇਸ ਲੜਕੀ ਮੁਤਾਬਕ ਉਹ ਕਾਰ ਸਿਖਾਉਣ ਵਾਲੇ ਸਕੂਲ 'ਚ ਗੱਡੀ ਸਿੱਖਣ ਜਾਂਦੀ ਸੀ, ਜਿੱਥੋਂ ਮੁੰਡਾ ਉਸ ਨੂੰ ਪਰੇਸ਼ਾਨ ਕਰਨ ਲੱਗਿਆ। ਤੁਸੀਂ ਵੀ ਸੁਣ ਲਓ ਇਹ ਇਲਜ਼ਾਮ।
ਸਰ, ਮੈਂ ਸੱਤ ਸੱਤ ਜਾਂ ਅੱਠ ਤਰੀਕ ਤੋਂ ਮੈਂ ਪਹਿਲਾਂ ਆਪਣੇ ਲਾਇਸੈਂਸ ਦੇ ਲਈ ਭਰਿਆ ਹੋਇਆ ਸੀਗਾ ਟਰਾਈ ਦੇ ਲਈ ਗੱਡੀ ਲਈ, ਅਤੇ ਮੇਰੇ ਘਰ ਦੇ ਕੋਲ ਟਾਈਮ ਨਹੀਂ ਸੀ, ਇਸ ਲਈ ਮੈਂ ਬਾਹਰੋਂ ਸਿੱਖਿਆ। ਮੇਰੇ ਪਾਪਾ ਨੇ ਉਹਨਾਂ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਸਾਡੀ ਕੁੜੀ ਨੇ ਤੁਹਾਡੇ ਤੋਂ ਸਿੱਖਣ ਆਉਣਾ। ਸਰ, ਮੈਂ ਉਹਨਾਂ ਉੱਥੇ ਗਈ ਸਿੱਖਦੀ ਸੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਸੋਹਣੇ ਬਹੁਤ ਆ, ਤੁਸੀਂ ਇੱਦਾਂ ਬਹੁਤ ਆ। ਮੈਂ ਪਹਿਲਾਂ ਉਹਨਾਂ ਨੂੰ ਕੁਛ ਨਹੀਂ ਕਿਹਾ, ਮੈਨੂੰ ਲੱਗਾ ਨੋਰਮਲ ਬੰਦਾ ਵੀ ਇਹ ਚੀਜ਼ ਕਹਿ ਸਕਦਾ ਹੈਗਾ। ਪਰ ਬਾਅਦ ਵਿੱਚ ਜਦੋਂ ਸਾਡੀ ਗੱਡੀ ਦੀ ਜਿਸ ਦਿਨ ਮੇਰੀ ਟਰਾਈ ਸੀ, ਉਹ ਕਹਿੰਦੇ ਮੇਰੀ ਤੁਸੀਂ ਪੈਟਰੋਲੀਅਮ ਗੱਡੀ ਲੈ ਜਾਓ ਅਤੇ ਤੁਸੀਂ ਉੱਥੇ ਤੁਹਾਡੀ ਵਧੀਆ ਟਰਾਈ ਹੋ ਜਾਊਗੀ ਅਤੇ ਤੁਹਾਡੇ ਤੁਸੀਂ ਆਪਣੀ ਨਾ ਲੈ ਕੇ ਜਾਇਓ। ਸਰ, ਮੈਂ ਉਹਨਾਂ ਨਾਲ ਚਲੀ ਗਈ। ਆਉਂਦੇ ਹੋਏ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਆਸਟ੍ਰੇਲੀਆ ਜਾਣਾ ਹੈਗਾ, ਠੀਕ ਆ, ਮੈਂ ਵੀ ਆਪਣੀ ਫਾਈਲ ਲਗਾਈ ਹੈਗੀ ਆ, ਜੇ ਤੁਹਾਡੇ ਉੱਥੇ ਜਾਣਗੇ ਤਾਂ ਮੈਂ ਉਹਨਾਂ ਬੰਦੇ ਨੂੰ ਕਿਹਾ ਹੈਗਾ ਖਾਸ ਨੂੰ ਕਿ ਮੇਰੀ ਵੀ ਉਹਦੇ ਜਾਣ ਤੋਂ ਬਾਅਦ ਹੀ ਲਗਾਇਆ, ਮੈਂ ਉਹਨਾਂ ਕੋਲ ਜਾਣਾ ਹੈਗਾ। ਮੈਨੂੰ ਕਹਿੰਦੇ ਤੁਸੀਂ ਮੇਰੇ ਨਾਲ ਫਰੈਂਡਸ਼ਿਪ ਕਰੋਗੇ? ਮੈਂ ਕਿਹਾ ਨਹੀਂ ਸਰ, ਮੈਂ ਨਹੀਂ ਕਰ ਮੈਂ ਇੱਦਾਂ ਦੀ ਕੁੜੀ ਨਹੀਂ ਹੈਗੀ। ਮੈਨੂੰ ਕਹਿੰਦੇ ਜੇ ਮੈਂ, ਉਹਨਾਂ ਨੇ ਸਰ ਇੰਨੀ ਜ਼ੋਰ ਦੀ ਸਟੀਅਰਿੰਗ 'ਤੇ ਹੱਥ ਮਾਰ ਮਾਰ ਕੇ ਉਸ ਦਿਨ ਕਿਹਾ ਕਿ ਜੇ ਮੈਂ ਆਸਟ੍ਰੇਲੀਆ ਆਇਆ, ਮੈਂ ਤੇਰੇ ਨਾਲ ਵਿਆਹ ਵੀ ਕਰਵਾਊਂਗਾ, ਮੈਂ ਤੇਰੇ ਨਾਲ ਫਰੈਂਡਸ਼ਿਪ ਵੀ ਕਰੂੰਗਾ, ਮੈਂ ਤੇਰੇ ਨਾਲ ਹੀ ਰਹਿਣਾ ਹੈਗਾ। ਸਰ, ਉਹਨਾਂ ਨੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ। ਮੈਂ ਉਹਨਾਂ ਨੂੰ ਉਸ ਟਾਈਮ ਕੁਛ ਨਹੀਂ ਬੋਲਿਆ ਹੈਗਾ। ਮੈਂ ਕਿਹਾ ਸਰ, ਤੁਸੀਂ ਮੈਨੂੰ ਮੇਰੀ ਸਾਡੀ ਸ਼ੋਪ 'ਤੇ ਲਾ ਦਿਓ। ਸਰ, ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਜਾਤ ਪਾਤ ਦਾ ਕੁਛ ਨਹੀਂ ਹੁੰਦਾ, ਤੁਸੀਂ ਆ ਜਾਓ, ਇੱਦਾਂ ਹੋ ਜਾਓ। ਸਰ, ਉਹ ਗੱਲ ਉੱਥੇ ਖਤਮ ਹੋ ਗਈ। ਮੈਂ ਆਪਣੇ ਘਰ ਨਹੀਂ ਦੱਸਿਆ ਕਿਉਂਕਿ ਉਹਨੇ ਮੈਨੂੰ ਕਿਹਾ ਕਿ ਜੇ ਤੂੰ ਆਪਣੇ ਘਰ ਦੱਸਿਆ ਤਾਂ ਮੇਰੀ ਮੈਂ ਕਾਂਗਰਸ ਯੂਥ ਦਾ ਪ੍ਰਧਾਨ ਹੈਗਾ, ਨਹੀਂ ਤਾਂ ਮੈਂ ਸਾਰਿਆਂ ਨੂੰ ਕਰਕੇ ਤੁਹਾਡੇ ਘਰ ਜੇ ਤੁਸੀਂ ਮੇਰੇ ਕੰਪਲੇਨ ਵੀ ਦਿੱਤੀ ਤਾਂ ਮੈਂ ਤੁਹਾਡੀ ਗੱਲ ਨਹੀਂ ਅੱਗੇ ਵਧਣ ਦੇਣੀ ਹੈਗੀ।
ਉਥੇ ਦੂਜੇ ਪਾਸੇ ਇਸ ਲੜਕੀ ਨਾਲ ਛੇੜਛਾੜ ਦੇ ਇਲਜ਼ਾਮਾਂ 'ਚ ਘਿਰੇ ਕਾਂਗਰਸ ਦੇ ਆਗੂ ਦਾ ਕਹਿਣਾ ਹੈ, ਲੜਕੀ ਤੇ ਉਸਦੇ ਪਰਿਵਾਰ ਦੇ ਇਲਜ਼ਾਮ ਝੂਠੇ ਨੇ, ਬਲਕਿ ਲੜਕੀ ਦੇ ਪਿਓ ਨੇ ਆਪਣੇ ਹੋਰ ਸਾਥੀਆਂ ਨਾਲ ਉਸ ਨੂੰ ਟਰੈਕ ਤੇ ਬੁਲਾ ਕੇ ਗੱਡੀ 'ਚ ਬਿਠਾ ਕਿਸੇ ਅਣਜਾਣ ਦੁਕਾਨ ਤੇ ਲਿਜਾ ਕੇ ਕੁੱਟਮਾਰ ਕੀਤੀ। ਇੱਕ ਵਾਰ ਤੁਸੀਂ ਮੁੰਡੇ ਦੀ ਵੀ ਸੁਣ ਲਓ।
ਮੈਂ ਕੁੜੀ ਦੀ ਟਰਾਈ ਦਵਾ ਕੇ ਆਇਆ। ਮੇਰੇ ਤੋਂ ਪੰਦਰਾਂ ਤਰੀਕ ਦੀ ਕੁੜੀ ਗੱਡੀ ਸਿੱਖ ਕੇ ਚਲੇ ਗਈ ਹੋਆ ਜੀ। ਕੁੜੀ ਸਿੱਖ ਕੇ ਗੱਡੀ ਚਲ ਗਈ ਹੈ ਜੀ। ਉਸ ਤੋਂ ਬਾਅਦ ਮੈਨੂੰ ਫਾਈਲ ਕਿਹਾ ਦੇਣੇ ਨੂੰ, ਮੇਰੇ ਨਾਲ ਦੀ ਸਕੂਟਰ ਦੇ ਵਿੱਚ ਨਾਲ ਦੁਕਾਨ ਆ, ਮੈਂ ਉੱਥੇ ਫਾਈਲ ਦੇਣੇ ਨੂੰ ਕਿਹਾ ਕਿ ਫਾਈਲ ਦੇ ਦਿੰਦੇ। ਮੈਂ ਉਹਨਾਂ ਨੂੰ ਕਿਹਾ ਮੇਰੀ ਫੀਸ ਰਹਿੰਦੀ ਹੈ ਚੌਦਾਂ ਸੌ ਰੁਪਈਆ ਟਰਾਲੇ ਦੀ ਗੱਡੀ ਸਿੱਖਣ ਦੀ, ਠੀਕ ਹੈ ਜੀ। ਗੱਡੀ ਸਿੱਖਣ ਦੀ ਉਹ ਮੇਰੇ ਨਾਲ ਮਾੜੀ ਜਿਹੀ ਮੋਟੀ ਗਲਤ ਬੋਲੀ। ਮੈਂ ਉਹਨਾਂ ਨੂੰ ਕਿਹਾ ਕਿ ਆਪਣੇ ਫਾਦਰ ਨਾਲ ਕਿਸੇ ਨਾਲ ਮੇਰੀ ਗੱਲ ਕਰਾ ਦਿਓ। ਉਹਦੇ ਫਾਦਰ ਨੇ ਫੋਨ ਫੜਿਆ, ਮੈਨੂੰ ਗਾਲਾਂ ਕੱਢਣ ਲੱਗ ਗਏ। ਗਾਲਾਂ ਕੱਢ ਕੇ ਮੈਨੂੰ ਇੰਨੀਆਂ ਕੀਤਾ ਕਿ ਅਸੀਂ ਤੈਨੂੰ ਦੇਖ ਲਾਂਗੇ। ਇੱਕ ਦਿਨ ਮੈਨੂੰ ਫੋਨ ਆਉਂਦਾ ਜੀ, ਉਸ ਤੋਂ ਬਾਅਦ ਪੰਜ ਦਿਨਾਂ ਬਾਅਦ ਮੈਂ ਅਸੀਂ ਟਰਾਲਾ ਸਿੱਖਣ ਆਉਣਾ। ਮੈਂ ਟਰਾਲਾ ਸਿੱਖਣ ਨੂੰ ਮੈਨੂੰ ਟਰੈਕ ਤੇ ਸੱਦਿਆ, ਮੈਂ ਟਰੈਕ ਤੇ ਗਿਆ। ਉੱਥੇ ਮੇਰੀ ਮਾਰ ਕੁੱਟ ਵੀ ਕੀਤੀ ਤੇ ਕੁੱਟ ਮਾਰ ਕਰਕੇ ਮੈਨੂੰ ਆਪਣੀ ਗੱਡੀ 'ਚ ਸੁੱਟ ਕੇ ਆਪਣੀ ਦੁਕਾਨ ਨੂੰ ਉਹਨਾਂ ਦੁਕਾਨ ਤੇ ਲੈ ਗਏ। ਉੱਥੇ ਮੇਰੀ ਕੁੱਟ ਵੱਢ ਕੀਤੀ ਆ, ਮੇਰੇ ਸੱਟਾਂ ਲੱਗੀਆਂ ਜੀ, ਸਭ ਕੁਝ।
ਇਹ ਪੈਸੇ ਦੇ ਕਰਕੇ ਹੋਇਆ। ਦੂਜਾ ਕੋਈ ਮੇਰਾ ਬਿਜ਼ਨਸ ਜਿਹੜਾ ਚੱਲਦਾ ਟਰਾਲੇ ਦਾ, ਕੋਈ ਮੈਨੂੰ ਡੁਬਾਉਣਾ ਚਾਹੁੰਦਾ, ਸੋਚੀ ਸਮਝੀ ਸਮਝ ਦੇ ਤਹਿਤ ਇਹ ਮੇਰੇ ਤੇ ਕੁੜੀ ਵੀ ਝੂਠ ਬੋਲਣ ਡਈ ਆ, ਉਹਦਾ ਪਰਿਵਾਰ ਵੀ ਝੂਠ ਬੋਲਣ ਡਿਆ ਆ। ਕੋਈ ਮੇਰੇ ਵੱਲੋਂ ਕੋਈ ਫੋਨ ਨਹੀਂ ਕੀਤਾ ਗਿਆ, ਕੋਈ ਕੁਛ ਨਹੀਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲੇ, ਨਾ ਮੈਂ ਕੋਈ ਗਲਤ ਕੀਤਾ।
ਉੱਥੇ ਪੁਲਿਸ ਨੇ ਵੀ ਦੋਵਾਂ ਧਿਰਾਂ ਦੇ ਬਿਆਨ ਦਰਜ ਕਰਕੇ ਇਸ ਮਾਮਲੇ ਤੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ।
ਉਹ ਜਿਹੜੀ ਲੜਕੀ ਵੱਲੋਂ ਐਪਲੀਕੇਸ਼ਨ ਆਈ ਸੀ ਨਾ ਮਰਜੀਨਾ ਉਹਨਾਂ ਵੱਲੋਂ, ਤੇ ਉਹ 'ਤੇ ਉਹਨੂੰ ਵਿਚਾਰ ਕੀਤਾ, ਉਹਦੇ ਸਬਜੈਕਟ ਤੋਂ ਜੋ ਬਣਦੀ ਸੀ ਧਾਰਾ ਉਹ ਲਾ ਕੇ ਕੇਸ ਰਜਿਸਟਰਡ ਕਰ ਦਿੱਤਾ ਜੀ। ਪਰਚਾ ਦਰਜ ਰਜਿਸਟਰ ਕਰਨ, ਤਫਤੀਸ਼ ਜਾਰੀ ਹੈ ਜੀ।
ਹੁਣ ਇਸ ਮਾਮਲੇ 'ਚ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਤਫਤੀਸ਼ ਤੋਂ ਬਾਅਦ ਇਸ ਮਾਮਲੇ 'ਚ ਕੀ ਸਾਹਮਣੇ ਆਉਂਦਾ ਹੈ, ਕੌਣ ਸੱਚਾ ਸਾਬਿਤ ਹੁੰਦਾ ਹੈ ਤੇ ਕੌਣ ਝੂਠਾ, ਕਿਉਂਕਿ ਇਲਜ਼ਾਮ ਫਿਲਹਾਲ ਦੋਵੇਂ ਧਿਰਾਂ ਦੇ ਉੱਤੇ ਨੇ। Hoshiarpur ਤੋਂ ਸੁਨੀਲ ਲਾਖਾ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।